ਨਾਨਕ ਪਾਰ ਉਤਾਰ। ਅੰਧਕੂਪ ਮਹਾ।
ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਭਾਈ ਰਣਧੀਰ ਸਿੰਘ ਜੀ, ਜਿਹੜੇ ਕਿ ਹਜ਼ੂਰੀ ਰਾਗੀ ਨੇ ਸ੍ਰੀ ਦਰਬਾਰ ਸਾਹਿਬ, ਉਹਨਾਂ ਵੱਲੋਂ ਬਹੁਤ ਵੈਰਾਗਮਈ ਜੋ ਕੀਰਤਨ ਕੀਤਾ ਹੈ। ਸਾਡੇ ਕਥਾਵਾਚਕ ਉਹਨਾਂ ਨੇ ਗੁਰਬਾਣੀ ਦੇ ਅਨੁਸਾਰ ਸਾਨੂੰ ਸਮਝਾਇਆ। ਇਹ ਸੱਚ ਹੈ ਕਿ ਪ੍ਰਮਾਤਮਾ ਦਾ ਹੁਕਮ ਅਟਲ ਹੈ। ਇਹ ਸਾਰੀ ਸ੍ਰਿਸ਼ਟੀ ਉਸ ਪ੍ਰਮਾਤਮਾ ਨੇ ਰਚੀ ਹੈ। ਜੀਵ ਜਨਮ ਲੈਂਦਾ ਹੈ, ਇਸ ਜਹਾਨ ਚੋਂ ਤੁਰ ਜਾਂਦਾ ਹੈ, ਜਿਹਦਾ ਉਸ ਦੇ ਪਰਿਵਾਰ ਨੂੰ, ਸਾਡੇ ਸਮਾਜ ਨੂੰ ਦੁੱਖ ਤੇ ਸਦਮਾ ਹੁੰਦਾ ਹੈ, ਹਮੇਸ਼ਾ ਹੁੰਦਾ ਹੈ। ਕਈ ਜੀਵ ਇਸ ਸਮਾਜ ਦੇ ਵਿੱਚ ਜਨਮ ਲੈਂਦੇ ਨੇ, ਜਦੋਂ ਤੁਰ ਜਾਂਦੇ ਆ ਤੇ ਕੇਵਲ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਰੋਂਦਾ ਹੈ, ਦੁਖੀ ਹੁੰਦਾ ਹੈ। ਪਰ ਬਹੁਤ ਸਾਰੇ ਜੀਵ ਮਨੁੱਖ ਇਸ ਸਮਾਜ 'ਚ ਆਏ ਨੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਕਿਰਤ ਕੀਤੀ, ਉਹਨਾਂ ਨਾਂ ਬਣਾਇਆ, ਮਹਾਨ ਹੋਏ। ਜਦੋਂ ਇਸ ਜਹਾਨ ਦੇ ਵਿੱਚੋਂ ਤੁਰਦੇ ਨੇ, ਰੁਖਸਤ ਹੁੰਦੇ ਨੇ, ਤੇ ਉਹਨਾਂ ਨੂੰ ਸਿਰਫ ਪਰਿਵਾਰ ਹੀ ਨਹੀਂ ਰੋਂਦਾ, ਦੁਖੀ ਹੁੰਦਾ, ਸਾਰਾ ਸਮਾਜ ਦੁਖੀ ਹੁੰਦਾ, ਕਿਉਂਕਿ ਉਸ ਉਹਨਾਂ ਨੇ ਸਮਾਜ ਨੂੰ ਬਹੁਤ ਕੁਝ ਦੇ ਕੇ ਜਾਣਾ ਹੁੰਦਾ। ਡਾਕਟਰ ਅੰਮ੍ਰਿਤਪਾਲ ਸਿੰਘ ਜੀ ਦਿਓਲ ਪਰਿਵਾਰ ਦੇ ਵਿੱਚ ਪੈਦਾ ਹੋਏ, ਮਿਹਨਤ ਕੀਤੀ, ਬਾਬੇ ਨਾਨਕ ਵਾਲੀ ਕਿਰਤ ਕੀਤੀ, ਪਰ ਛੋਟੀ ਉਮਰ ਦੇ ਵਿੱਚ ਤੁਰ ਜਾਣ ਦਾ ਸਦਮਾ, ਦੁੱਖ ਅਸਹਿ ਹੈ, ਅਕਹਿ ਹੈ। ਔਰ ਉਹ ਦੁੱਖ ਉਹਨਾਂ ਦੇ ਦਾਦਾ ਦਾਦੀ, ਉਹਨਾਂ ਦੇ ਮਾਂ-ਬਾਪ, ਉਹਦੀ ਭੈਣ, ਜਿਉਂ-ਜਿਉਂ ਨੇੜੇ ਤਿਉਂ-ਤਿਉਂ ਪੀੜ, ਬਹੁਤ ਜ਼ਿਆਦਾ ਸਦਮਾ, ਦੁੱਖ ਅਸਹਿ ਹੈ। ਉਹ ਸਾਡੇ ਸਮਾਜ ਦਾ ਵੀ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਘਾਟਾ ਹੈ। ਅਸੀਂ ਸਾਰੇ ਹੀ ਇਹ ਮੰਨ ਲੈਂਦੇ ਹਾਂ ਕਿ ਕੁਦਰਤ 'ਚ ਮੌਤ ਹੈ, ਪਰ ਕਦੇ-ਕਦੇ ਲੱਗਦਾ ਹੈ, ਕਿਉਂਕਿ ਅਸੀਂ ਧਰਤੀ ਦੇ ਮਨੁੱਖ ਹਾਂ, ਕਿ ਇਹ ਕੁਦਰਤ ਦੇ ਵਿੱਚ ਜਦੋਂ ਇਹੋ ਜਿਹੇ ਇਨਸਾਨ ਦੁਨੀਆ ਤੋਂ ਤੁਰਦੇ ਨੇ ਤੇ ਸ਼ਾਇਦ ਕੁਦਰਤ, ਉਹ ਪ੍ਰਮਾਤਮਾ ਵੀ ਕਿਤੇ ਨਾ ਕਿਤੇ ਬੇਇਨਸਾਫੀ ਕਰ ਜਾਂਦਾ ਹੈ। ਇਹ ਸਾਡੀ ਸੋਚ ਹੈ, ਸਾਡੀ ਮਨੁੱਖ ਦੀ ਸੋਚ ਹੈ। ਸ਼ਾਇਦ ਉਸ ਪ੍ਰਮਾਤਮਾ ਨੂੰ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਦੀ ਲੋੜ ਸੀ, ਸਾਡੇ ਕੋਲੋਂ ਲੈ ਕੇ ਗਿਆ।
ਇਹ ਜਹਾਨ, ਇਹ ਸ੍ਰਿਸ਼ਟੀ ਸਾਰੀ ਉਸ ਪ੍ਰਮਾਤਮਾ ਦੀ ਫਸਲ ਹੈ। ਉਹ ਕੱਚੀ ਵੱਢ ਲਏ, ਪੱਕੀ ਵੱਢ ਲਏ, ਉਹਦਾ ਹੁਕਮ ਹੈ। ਸੋ ਸਿਵਾਏ ਹੁਕਮ ਦੇ, ਉਸ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿਣ ਦੇ, ਸਾਡੇ ਕੋਲ ਹੋਰ ਕੁਝ ਬਚਦਾ ਵੀ ਕੁਝ ਨਹੀਂ ਹੁੰਦਾ। ਗੁਰਬਾਣੀ ਸਾਡੇ ਲਈ ਬਹੁਤ ਵੱਡਾ ਧਰਵਾਸ ਹੈ। ਗੁਰੂਆਂ ਦਾ ਜੀਵਨ ਸਾਡੇ ਲਈ ਬਹੁਤ ਵੱਡਾ ਧਰਵਾਸ ਹੈ। ਤਾਂ ਪੰਜਾਬੀ ਤਕੜੇ ਹੋ ਕੇ ਜਿਉਂਦੇ ਹੈ ਕਿ ਸਬਰ ਦੇ ਨਾਲ ਰਹਿਣਾ, ਰਜ਼ਾ ਸਾਨੂੰ ਸਭ ਨੂੰ ਮਾਣ ਹੈ। ਉਹਦੇ ਜੀਵਨ ਤੇ ਛੋਟੀ ਉਮਰ ਦੇ ਵਿੱਚ ਵੱਡਾ ਨਾਂ ਕਮਾਇਆ। ਇਹ ਸਾਡਾ ਉਹ ਪੇਂਡੂ ਇਲਾਕਾ ਹੈ ਜਿੱਥੋਂ ਮਿਹਨਤ ਕਰਕੇ ਪੜ੍ਹਾਈ ਐਮ ਡੀ ਦੇ ਵਿੱਚ ਦਾਖਲਾ ਲੈਣਾ ਸੌਖਾ ਨਹੀਂ ਹੈ। ਉਹ ਬੁਲੰਦੀਆਂ ਨੂੰ ਛੂਹ ਰਿਹਾ ਸੀ ਔਰ ਉਹਦੀਆਂ ਬੁਲੰਦੀਆਂ ਦੇ ਨਾਲ ਸਾਡੇ ਸਾਰੇ ਇਲਾਕੇ ਨੂੰ ਫਾਇਦਾ ਹੋਣਾ ਸੀ। ਤਾਂ ਹੀ ਤੁਸੀਂ ਅਸੀਂ ਦੇਖਦੇ ਹਾਂ, ਮੈਂ ਬਹੁਤ ਦੂਰ ਤੱਕ ਸੁਣਿਆ ਸੀ ਕਿ ਲੋਕੀ ਦੁਖੀ ਸੀਗੇ ਇਹ ਸੁਣ ਕੇ। ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੋਣਾ, ਅਸੀਂ ਦੁੱਖ ਵੰਡਾਉਣ ਦੇ ਲਈ ਸਾਰੇ ਆਏ ਹਾਂ। ਜਦੋਂ ਅਸੀਂ ਡਾਕਟਰ ਅੰਮ੍ਰਿਤਪਾਲ ਸਿੰਘ ਦੇ ਜੀਵਨ ਵੱਲ ਝਾਤੀ ਮਾਰਦੇ ਹਾਂ ਤੇ ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਦਾ ਜਨਮ ਸੱਤ ਜਨਵਰੀ ਉੱਨੀ ਸੌ ਨੜਿਨਵੇਂ ਈਸਵੀ ਨੂੰ ਮਾਤਾ ਰਾਜਵਿੰਦਰ ਕੌਰ ਜੀ ਤੇ ਪਿਤਾ ਡਾਕਟਰ ਹਰਭਜਨ ਸਿੰਘ ਦਿਓਲ ਜੀ ਦੇ ਗ੍ਰਹਿ ਪਿੰਡ ਇਸੇ ਪਿੰਡ ਮਧਰਾ ਵਿਖੇ ਹੋਇਆ। ਅੰਮ੍ਰਿਤਪਾਲ ਸਿੰਘ ਦਾ ਨਾਮ ਮਾਂ-ਬਾਪ ਨੇ ਅੰਮ੍ਰਿਤਪਾਲ ਸਿੰਘ ਰੱਖਿਆ ਤੇ ਸੱਚ ਹੀ ਉਸਨੇ ਆਪਣੇ ਜੀਵਨ 'ਚ ਜੋ ਨਾਂ ਰੱਖਿਆ ਸੀ ਉਹਦੇ ਅਨੁਸਾਰ ਕਰਮ ਕੀਤਾ। ਉਹ ਪੱਕੀ ਰਹਿਤ ਮਰਿਆਦਾ ਵਾਲਾ ਅੰਮ੍ਰਿਤਧਾਰੀ ਸਿੱਖ ਸੀ। ਇਹ ਮਰਿਆਦਾ ਗੁਰਮਤਿ ਦੀ ਜਿਹੜੀ ਮਰਿਆਦਾ ਆਪਣੇ ਘਰ ਦੇ ਵਿੱਚੋਂ ਆਪਣੇ ਦਾਦਾ ਜੀ ਸਰਦਾਰ ਸਰਵਣ ਸਿੰਘ ਜੀ ਉਹਨਾਂ ਕੋਲ ਲਈ ਹੈ ਲਈ ਹੈ ਔਰ ਪੂਰੇ ਇਲਾਕੇ ਨੂੰ ਇਹਨਾਂ ਦਾ ਸੁੱਖ ਹੈ। ਦਾਦੇ ਨੇ ਕਿਰਤ ਕੀਤੀ, ਬਾਪ ਨੇ ਕਿਰਤ ਕੀਤੀ, ਅੱਗੇ ਬੱਚਾ ਉਸ ਕਿਰਤ ਨੂੰ ਅੱਗੇ ਲੈ ਕੇ ਜਾ ਰਿਹਾ। ਦਸਵੀਂ ਤੱਕ ਦੀ ਜਿਹੜੀ ਪੜ੍ਹਾਈ ਆ R D Khosla senior secondary school Batala ਤੋਂ ਕੀਤੀ ਹੈ। ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੀ ਪੜ੍ਹਾਈ ਉਹਨਾਂ ਨੇ ਮੈਡੀਕਲ ਸਿੱਖਿਆ ਦੇ ਵਿੱਚ ਚੰਡੀਗੜ੍ਹ ਤੋਂ ਪ੍ਰਾਪਤ ਕੀਤੀ ਹੈ ਤੇ ਡਾਕਟਰੀ ਸਿੱਖਿਆ ਦਾ ਬਹੁਤ ਔਖਾ ਟੈਸਟ ਜਿਹੜਾ ਨੀਟ ਹੈ ਉਸ ਨੂੰ ਵਧੀਆ ਹੋਣਹਾਰ ਵਿਦਿਆਰਥੀ ਦੇ ਰੂਪ 'ਚ। ਉਪਰੰਤ ਨੀਟ ਪੀਜੀ ਦਾ ਜਿਹੜਾ ਬਹੁਤ ਔਖਾ ਟੈਸਟ ਹੁੰਦਾ, ਜਿਹਦੇ ਵਿੱਚ ਦਾਖਲਾ ਲੈਣਾ ਹਰ ਇੱਕ ਲਈ, ਹਰ ਐਮਬੀਬੀਐਸ ਡਾਕਟਰ ਲਈ ਸੌਖਾ ਨਹੀਂ ਹੁੰਦਾ, ਉਹ ਪਾਸ ਕਰਕੇ ਤੇ ਐਮਡੀ ਦੇ ਵਿੱਚ ਐਮਡੀ ਜਿਹੜੀ ਪੜ੍ਹਾਈ ਹੈ ਉਹ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਹੈ। ਇਹ ਹਾਂ ਜਿਹੜਾ ਹੋਣਹਾਰ ਸਾਡਾ ਨੌਜਵਾਨ ਸੀ, ਇਹ ਸੱਚ ਹੀ ਆਪਣੇ ਕਰਮ ਦੇ ਰਾਹੀਂ ਇੱਕ ਇਤਿਹਾਸਕ ਸੀ। ਬਹੁਤ ਸਾਰੇ ਇਤਿਹਾਸ ਬਣਾਉਣੇ ਸਨ, ਅਧੂਰੇ ਰਹਿ ਗਏ, ਕਈ ਸੁਪਨੇ ਅਧੂਰੇ ਰਹਿ ਗਏ।
ਔਰ ਬਾਰਾਂ ਸਤੰਬਰ ਦੋ ਹਜ਼ਾਰ ਪੰਜੀ ਨੂੰ ਚੰਡੀਗੜ੍ਹ ਤੋਂ ਜਦੋਂ ਵਾਪਸ ਆ ਰਹੇ ਸੀਗੇ ਤੇ ਬੰਗਾ ਦੇ ਨੇੜੇ ਟਿੱਪਰ ਚਾਲਕ ਦੀ ਅਣਗਹਿਲੀ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ ਤੇ ਸਾਡਾ ਅੰਮ੍ਰਿਤਪਾਲ ਸਿੰਘ ਸਦਾ ਲਈ ਇਸ ਜਹਾਨ ਦੇ ਵਿੱਚੋਂ ਰੁਖਸਤ ਹੋ ਜਾਂਦਾ ਹੈ। ਛੱਬੀ ਕੁ ਸਾਲ ਦੀ ਉਮਰ, ਉਹਦੇ ਸੁਪਨੇ ਬਹੁਤ ਵੱਡੇ ਸੀ, ਪਰ ਕੁਦਰਤ ਦੀ ਖੇਡ ਹੈ, ਕੁਦਰਤ ਦਾ ਵਰਤਾਰਾ ਹੈ ਔਰ ਉਹ ਸਾਰੀ ਦੁਨੀਆ ਨੂੰ ਪਿਆਰ ਕਰਨ ਵਾਲਾ ਸੀ। ਉਹਦੀ ਜਿਹੜੀ ਸੋਚ ਸੀ ਸਮਾਜ ਨੂੰ ਵਧੀਆ ਬਣਾਉਣ ਵਾਲੀ ਸੀ। ਉਹ ਗਰੀਬਾਂ ਦਾ ਹਮਦਰਦ ਸੀ। ਉਹਨੇ ਵਧੀਆ ਡਾਕਟਰ ਬਣ ਕੇ ਵਧੀਆ ਸੇਵਾ ਕਰਨੀ ਸੀ, ਵਧੀਆ ਨਾਂ ਬਣਾਉਣਾ ਸੀ ਜਿਹੜਾ ਉਹਨੇ ਛੋਟੀ ਉਮਰ 'ਚ ਬਣਾਇਆ, ਲੇਕਿਨ ਚੱਲ ਵਸਿਆ। ਪਰ ਸਾਡੇ ਕੋਲ ਉਹ ਸ਼ਬਦ ਨਹੀਂ ਹੈ ਕਿ ਕਿੰਨਾ ਸ਼ਬਦਾਂ ਦੇ ਨਾਲ ਅਸੀਂ ਹੌਸਲਾ ਦਈਏ, ਕਿੰਨਾ ਸ਼ਬਦਾਂ ਦੇ ਨਾਲ ਅਸੀਂ ਧਰਵਾਸ ਦਈਏ। ਉਹ ਸਾਰੀ ਪੜ੍ਹਾਈ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਅੰਗਰੇਜ਼ੀ 'ਚ ਕੀਤੀ, ਪਰ ਉਹ ਪੰਜਾਬ ਦੀ ਮਿੱਟੀ ਨਾਲ ਜੁੜਿਆ ਸੀ। ਉਹ ਸਾਡਾ ਪਹਿਲਾ ਐਮ ਡੀ ਡਾਕਟਰ ਹੈ ਇਸ ਇਲਾਕੇ ਦਾ, ਜਿਹੜਾ ਆਪਣੇ ਇਲਾਕੇ, ਇਸ ਪੇਂਡੂ ਇਲਾਕੇ 'ਚ ਰਹਿ ਕੇ ਐਮ ਡੀ ਦੀ ਪੜ੍ਹਾਈ ਕਰ ਰਿਹਾ ਸੀ। ਔਰ ਜਦੋਂ ਦੇਖਿਆ ਜਾਂਦਾ ਤਾਂ ਉਹ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ, ਪੰਜਾਬੀ ਭਾਸ਼ਾ ਦੇ ਨਾਲ ਜੁੜਿਆ। ਅੰਗਰੇਜ਼ੀ 'ਚ ਪੜ੍ਹਦਾ, ਬਹੁਤ ਸਾਰੀਆਂ ਕਵਿਤਾਵਾਂ ਪੰਜਾਬੀ 'ਚ ਲਿਖੀਆਂ। ਮੈਂ ਖੁਦ ਕੋਸ਼ਿਸ਼ ਕਰੂੰਗਾ ਕਿ ਉਹਦੀ ਇਸ ਯਾਦ ਨੂੰ, ਉਹਨੂੰ ਆਪਣੇ ਹਾਜ਼ਰ ਨਾਜ਼ਰ ਮੰਨਣ ਦੇ ਲਈ। ਬੰਦਾ ਉਦੋਂ ਤੁਰ ਜਾਂਦਾ ਜਦੋਂ ਅਸੀਂ ਮਨਾਂ 'ਚੋਂ ਵਿਸਾਰਦੇ ਹਾਂ। ਜੇ ਸਾਡੇ ਮਨਾਂ 'ਚ ਵਸਿਆ ਰਹਿੰਦਾ ਤੇ ਉਹ ਸਾਡੇ ਨਾਲ ਹੀ ਰਹਿੰਦਾ। ਇੱਕ ਕਿਤਾਬ ਦੇ ਰੂਪ 'ਚ ਉਹਨਾਂ ਦੀਆਂ ਰਚਨਾਵਾਂ ਵੀ ਜ਼ਰੂਰ ਲੈ ਕੇ ਆਵਾਂਗੇ। ਇੱਕ ਨਜ਼ਮ ਛੋਟੀ ਜਿਹੀ ਮੈਂ ਇੱਥੇ ਸੁਣਾਉਣਾ ਚਾਹੂੰਗਾ ਤੁਹਾਨੂੰ। ਇੱਥੇ ਨਿਤ ਨਵੇਂ ਆਉਂਦੇ ਰਹਿੰਦੇ ਜ਼ਿੰਦਗੀ 'ਚ ਮੋੜ, ਇਹ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਕਹਿ ਰਿਹਾ। ਇੱਥੇ ਜਿੱਤਦੇ ਨੇ ਝੂਠੇ ਆਏ ਸੱਚੇ ਹੱਥ ਜੋੜ। ਸੱਚੀ ਗੱਲ ਕਹੀ ਦਾ ਨਾ ਪਏ ਅੱਜ ਅਸਰ, ਵੇਖ ਇੱਥੇ ਪੈਸੇ ਬਹੁਤੇ ਜਾਂਦੇ ਆ ਪਸਰ। ਮਰ ਗਈ ਜ਼ਮੀਰ ਅੱਜ, ਮਰ ਗਈ ਏ ਜੁਰਤ ਲੋਕੋ, ਵੱਡੇ ਇੱਥੇ ਮਾੜੇ ਨੂੰ ਕਰ ਜਾਂਦੇ ਆ ਕੁਰਕ ਲੋਕੋ। ਸੱਚ ਕਹਿੰਦੇ ਨੇ ਕਿ ਦੌਰ ਅੱਜ ਚੱਲ ਪਿਆ ਮਾੜਾ, ਇੱਥੇ ਆਪਣਾ ਹੀ ਆਪਣੇ ਤੋਂ ਕਰਦਾ ਏ ਸਾੜਾ। ਜਿੰਨਾ ਹੱਥਾਂ ਸੀ ਖਿਡਾਇਆ ਅੱਜ ਉਹੀ ਹੱਥ ਛੱਡ ਤੇ, ਕਈ ਕਲਯੁਗੀ ਪੁੱਤਾਂ ਅੱਜ ਮਾਪੇ ਘਰੋਂ ਕੱਢਤੇ। ਪੜ੍ਹੇ ਲਿਖੇ ਦੀ ਵੀ ਮਾੜੀ ਅੱਜ ਸੋਚ ਹੋ ਗਈ, ਹੁੰਦੀ ਹਰੇਕ ਚ ਅਣਖ ਅੱਜ ਲੋਪ ਹੋ ਗਈ। ਬਾਣੀ ਛੱਡ ਸੇਧ ਲਈ ਜਾਂਦੀ ਅੱਜ ਗਾਣਿਆਂ ਤੋਂ, ਅੰਦਰੋਂ ਤਾਂ ਚੋਰ ਸਾਰੇ ਸਾਧ ਲੱਗਦੇ ਆ ਬਾਣਿਆਂ ਤੋਂ। ਇਹ ਤੁਸੀਂ ਦੇਖੋ ਕਿ ਉਹ ਸਾਡਾ ਨੌਜਵਾਨ ਕੀ ਸੋਚਦਾ ਸੀ। ਸਮਾਜ ਦਾ ਦਰਦ ਹੈ, ਸਮਾਜ ਪ੍ਰਤੀ ਚੇਤਨ ਹੈ।
ਤੇ ਇਹ ਜਿੰਨਾ ਚਿਰ ਵੀ ਉਹ ਆਪਣਾ ਜਿਉਂਦਾ ਰਿਹਾ, ਸਮਾਜ ਲਈ ਕੰਮ ਕਰਦਾ ਰਿਹਾ ਤੇ ਸਮਾਜ ਲਈ ਬਹੁਤ ਕੁਝ ਕਰਨਾ ਹੀ ਅੱਜ ਉਹਨਾਂ ਦੀ ਭੈਣ ਕਰੇਗੀ, ਉਹਨਾਂ ਦੇ ਬਾਪ। ਔਰ ਸੱਚੀ ਸੁੱਚੀ ਸ਼ਰਧਾਂਜਲੀ ਸਾਡੀ ਸਾਰਿਆਂ ਦੀ ਇਹ ਬਣਦੀ ਹੈ ਕਿ ਜਦੋਂ ਔਖੀ ਘੜੀ ਬਣਦੀ ਹੈ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਰਹੀਏ। ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਉਹਨਾਂ ਨੂੰ ਇਹ ਅਹਿਸਾਸ ਹੋਈਏ, ਜਿਹੜੇ ਆਲੇ ਦੁਆਲੇ ਭਰਾ ਹੋਰ ਨੇ, ਉਹ ਕਹਿਣ ਅਸੀਂ ਤੁਹਾਡੇ ਭਰਾ ਆ, ਅਸੀਂ ਤੁਹਾਡੇ ਬਾਹਾਂ। ਇਹ ਹੁੰਦੀ ਹੈ ਸੱਚੀ ਸੁੱਚੀ ਸ਼ਰਧਾਂਜਲੀ। ਸੋ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣਾ। ਪਰਿਵਾਰ ਵੱਲੋਂ, ਸਾਰੇ ਵੱਲੋਂ ਤੁਸੀਂ ਇਸ ਦੁੱਖ 'ਚ ਸ਼ਾਮਲ ਹੋਏ ਹੋ, ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।